ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਜੀ ਜਦੋਂ ਕਸ਼ਮੀਰ ਦੀ ਧਰਤੀ ਤੇ ਗਏ, ਕਸ਼ਮੀਰ ਦੇ ਲੋਕਾਂ ਨੂੰ ਪਤਾ ਲੱਗਿਆ ਵੀ ਛੇਵੇਂ ਗੁਰੂ ਨਾਨਕ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਸ਼ਮੀਰ ਦੀ ਧਰਤੀ ਤੇ ਆਏ ਨੇ। ਉਥੋਂ ਦੇ ਕਈ ਮੁਸਲਮਾਨ ਘਰਾਣੇ ਦੇ ਲੋਕ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਬੜੇ ਪਿਆਰੇ ਸਿੱਖ ਬਣੇ। ਉਹਨਾਂ ਨੇ ਗੁਰੂ ਨਾਨਕ ਦੇ ਘਰ ਦੀ ਸਿੱਖੀ ਧਾਰਨ ਕੀਤੀ। ਉਹਨਾਂ ਹੀ ਮੁਸਲਮਾਨ ਭਰਾਵਾਂ ਦੇ ਵਿੱਚੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਬੜੇ ਪਿਆਰੇ ਸਿੱਖ ਹੋਏ ਭਾਈ ਕੱਟੂ ਜੀ, ਜਿਨ੍ਹਾਂ ਦੇ ਘਰ ਵਿੱਚ ਅੰਤਾਂ ਦੀ ਗਰੀਬੀ ਹੈ। ਪੈਸੇ ਦੇ ਪੱਖੋਂ ਭਾਵੇਂ ਭਾਈ ਕੱਟੂ ਜੀ ਗਰੀਬ ਹੈ, ਪਰ ਦਿਲ ਦੇ ਬੜੇ ਅਮੀਰ ਹੈ। ਇਨਸਾਨੀਅਤ ਬੜੀ ਹੈ, ਪ੍ਰੇਮ ਬੜਾ ਗੁਰੂ ਦੇ ਨਾਲ। ਜਦੋਂ ਭਾਈ ਕੱਟੂ ਨੇ ਸੁਣਿਆ ਵੀ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਸ਼ਮੀਰ ਦੀ ਧਰਤੀ ਤੇ ਆਏ ਨੇ, ਮਨ ਵਿੱਚ ਚਾਅ ਪੈਦਾ ਹੋ ਗਿਆ ਵੀ ਚੱਲ ਮਨਾ ਤੂੰ ਵੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਦੀਦਾਰ ਕਰ। ਸੰਗਤਾਂ ਦਾ ਜਥਾ ਛੇਵੇਂ ਪਾਤਸ਼ਾਹ ਦੇ ਦੀਦਾਰ ਕਰਨ ਵਾਸਤੇ ਤੁਰਿਆ। ਹੁਣ ਉਸ ਜਥੇ ਦੇ ਨਾਲ ਭਾਈ ਕੱਟੂ ਜੀ ਵੀ ਤੁਰ ਪਏ, ਜਿਹਦੇ ਤਨ ਦੇ ਉੱਤੇ ਸਾਦੇ ਜਿਹੇ ਕੱਪੜੇ ਐ, ਮੈਲੇ ਕਚੈਲੇ ਜਿਹੇ ਕੱਪੜੇ ਐ, ਬਹੁਤੇ ਸਾਫ਼ ਨਹੀਂ ਆ। ਭਾਈ ਕੱਟੂ ਨੂੰ ਦਮੇ ਦੀ ਸ਼ਿਕਾਇਤ ਆ, ਸਾਹ ਬੜਾ ਔਖਾ ਆਉਂਦਾ। ਤੁਰਿਆ ਆਉਂਦਾ ਤੇ ਤੁਰੇ ਆਉਂਦੇ ਦੇ ਭਾਈ ਕੱਟੂ ਦੇ ਅੱਖਾਂ ਦੇ ਸਾਹਮਣੇ ਇੱਕ ਸਿੱਖ ਦੇ ਹੱਥ ਵਿੱਚ ਇੱਕ ਘੜਾ ਨਜ਼ਰ ਆਇਆ, ਛੋਟਾ ਜਿਹਾ ਘੜਾ ਸੀ। ਸਿੱਖ ਨੇ ਪੁੱਛਿਆ ਭਾਈ ਕੱਟੂ ਨੇ ਵੀ ਭਾਈ ਸਿੱਖੋ, ਆਏ ਇਸ ਘੜੇ ਦੇ ਵਿੱਚ ਕੀ ਹੈ? ਉਹਨਾਂ ਕਿਹਾ ਇਹਦੇ ਵਿੱਚ ਸ਼ਹਿਦ ਹੈ। ਭਾਈ ਕੱਟੂ ਜੀ ਕਹਿੰਦੇ, ਗੁਰੂ ਕੇ ਸਿੱਖੋ, ਮੈਨੂੰ ਦਮੇ ਦੀ ਸ਼ਿਕਾਇਤ ਆ ਤੇ ਮੈਨੂੰ ਸਾਹ ਬੜਾ ਔਖਾ ਜਿਹਾ ਆ ਰਿਹਾ ਹੈ। ਜੇ ਤੁਸੀਂ ਥੋੜਾ ਜਿਹਾ ਸ਼ਹਿਦ ਮੈਨੂੰ ਖਵਾ ਦੇਵੋ ਤਾਂ ਮੈਨੂੰ ਸੌਖਾ ਸਾਹ ਆਉਣ ਲੱਗ ਜਾਣਾ। ਥੋੜਾ ਜਿਹਾ ਸ਼ਹਿਦ ਮੈਨੂੰ ਦੇ ਦਿਓ।
ਸਿੱਖਾਂ ਨੇ ਕਿਹਾ, ਨਹੀਂ ਭਾਈ, ਇਹ ਸ਼ਹਿਦ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਵਾਸਤੇ ਲੈ ਕੇ ਚੱਲੇ ਆ, ਪਹਿਲਾਂ ਪਾਤਸ਼ਾਹ ਜੀ ਛਕਣਗੇ, ਫਿਰ ਤੁਹਾਨੂੰ ਛਕਾ ਦਿਆਂਗੇ, ਪਹਿਲਾਂ ਗੁਰੂ ਨੂੰ ਪ੍ਰਵਾਨ ਹੋਏਗਾ। ਭਾਈ ਕੱਟੂ ਜੀ ਕਹਿੰਦੇ, ਗੁਰੂ ਨੂੰ ਤੇ ਪ੍ਰਵਾਨ ਹੀ ਹੈ, ਜੇ ਤੁਸੀਂ ਮੈਨੂੰ ਥੋੜਾ ਜਿਹਾ ਸ਼ਹਿਦ ਦੇ ਦਿਓ ਤੇ ਮੇਰੀ ਖਾਂਸੀ ਖੰਘ ਰੁਕ ਸਕਦੀ ਹੈ, ਮੈਨੂੰ ਸੌਖਾ ਸਾਹ ਆਉਣ ਲੱਗ ਜਾਣਾ ਹੈ। ਭਾਈ ਕੱਟੂ ਜੀ ਬੇਨਤੀ ਕਰਦੇ ਹੈ, ਪਰ ਸਿੱਖ ਮੰਨਦੇ ਨਹੀਂ ਹੈ। ਉਹਨਾਂ ਕਿਹਾ ਨਹੀਂ, ਪਹਿਲਾਂ ਹਰਗੋਬਿੰਦ ਸਾਹਿਬ ਮਹਾਰਾਜ ਇਸ ਸ਼ਹਿਦ ਨੂੰ ਚੱਖਣਗੇ, ਫਿਰ ਤੈਨੂੰ ਇਹ ਸ਼ਹਿਦ ਮਿਲੇਗਾ। ਹੁਣ ਮਨ ਵਿੱਚ ਦਰਸ਼ਨ ਕਰਨ ਦਾ ਚਾਅ ਸੀ ਭਾਈ ਕੱਟੂ ਦੇ ਵੀ ਮੈਂ ਵੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਦਰਸ਼ਨ ਕਰਨੇ ਆ, ਪਰ ਸਾਹ ਨਹੀਂ ਸੌਖਾ ਆ ਰਿਹਾ। ਦਮੇ ਦੀ ਸ਼ਿਕਾਇਤ ਹੈ, ਖਾਂਸੀ ਹੈ, ਖੰਘ ਹੋਈ ਪਈ ਹੈ, ਤੁਰਿਆ ਨਹੀਂ ਜਾ ਰਿਹਾ, ਸਾਹ ਨਹੀਂ ਆ ਰਿਹਾ। ਭਾਈ ਕੱਟੂ ਨੇ ਕਿਹਾ, ਜਾਓ ਭਾਈ ਫਿਰ ਸਿੱਖੋ, ਤੁਸੀਂ ਚਲੇ ਜਾਓ, ਮੈਨੂੰ ਤੇ ਸਾਹ ਨਹੀਂ ਆਉਂਦਾ, ਮੈਂ ਨਹੀਂ ਛੇਵੇਂ ਪਾਤਸ਼ਾਹ ਦੇ ਦਰਸ਼ਨ ਕਰ ਸਕਦਾ, ਮੇਰੇ ਕਰਮਾਂ ਵਿੱਚ ਦੀਦਾਰ ਹੈ ਨਹੀਂ ਗੁਰੂ ਦੇ, ਤੁਸੀਂ ਚਲੇ ਜਾਓ। ਹੁਣ ਭਾਈ ਕੱਟੂ ਜੀ ਉੱਥੇ ਇੱਕ ਪੱਥਰ ਦਾ ਸਹਾਰਾ ਲੈ ਕੇ ਉੱਥੇ ਹੀ ਬੈਠ ਗਏ ਰਸਤੇ ਦੇ ਵਿੱਚ ਹੀ। ਸਾਹ ਨਹੀਂ ਆ ਰਿਹਾ ਸੀ, ਥੋੜਾ ਜਿਹਾ ਪਾਣੀ ਪੀਤਾ ਤੇ ਬੈਠ ਗਏ। ਸੰਗਤਾਂ ਵੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਪਹੁੰਚ ਗਈਆਂ। ਸੰਗਤਾਂ ਦੂਰ ਦਰਾਡੇ ਤੋਂ ਆ ਰਹੀਆਂ, ਕੋਈ ਕੁਝ ਪ੍ਰੇਮ ਭੇਟਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਕਰਦਾ ਹੈ, ਕੋਈ ਕੁਝ ਰੱਖੀ ਜਾਂਦਾ ਹੈ। ਪਾਤਸ਼ਾਹ ਜੀ ਸਭ ਨੂੰ ਹੀ ਪਿਆਰ ਦੇ ਨਾਲ ਤੱਕ ਰਹੇ ਨੇ। ਜਿਹੜੀ ਸੰਗਤ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਵਾਸਤੇ ਸ਼ਹਿਦ ਲੈ ਕੇ ਆਈ, ਜਦੋਂ ਉਹਨਾਂ ਨੇ ਨਮਸਕਾਰ ਕੀਤੀ, ਮਹਾਰਾਜ ਨੇ ਉਹਨਾਂ ਵੱਲ ਦੇਖਿਆ ਵੀ ਨਾ। ਉਹ ਹੈਰਾਨ ਹੋ ਗਏ ਵੀ ਮਹਾਰਾਜ ਨੇ ਸਾਨੂੰ ਦੇਖਿਆ ਹੀ ਨਹੀਂ, ਨਾ ਸਾਡੇ ਵੱਲ ਨਜ਼ਰ ਮਾਰੀ ਮਹਾਰਾਜ ਨੇ। ਚਲੋ ਨਮਸਕਾਰ ਕਰਕੇ ਬੈਠ ਗਏ। ਸਿੱਖਾਂ ਨੇ ਕਿਹਾ, ਪਾਤਸ਼ਾਹ ਆ ਸੰਗਤ ਤੁਹਾਡੇ ਵਾਸਤੇ ਸ਼ਹਿਦ ਲੈ ਕੇ ਆਈ ਹੈ। ਆਉਣ ਵਾਲੀ ਸੰਗਤ ਨੇ ਕਿਹਾ, ਮਹਾਰਾਜ ਇਹ ਕਸ਼ਮੀਰ ਦਾ ਜਿਹੜਾ ਇਲਾਕਾ ਕੇਸਰ ਕਿਆਰੀ, ਕਸ਼ਮੀਰ ਦਾ ਇੱਕ ਇਲਾਕਾ ਹੈ ਕੇਸਰ ਕਿਆਰੀ, ਉਥੋਂ ਦਾ ਸ਼ਹਿਦ ਬੜਾ ਮਸ਼ਹੂਰ ਹੈ। ਪਿਓਰ ਤੇ ਸ਼ੁੱਧ ਸ਼ਹਿਦ ਕਸ਼ਮੀਰ ਦੇ ਵਿੱਚੋਂ ਤੁਹਾਨੂੰ ਕੇਸਰ ਕਿਆਰੀ ਦੇ ਵਿੱਚੋਂ ਮਿਲੇਗਾ, ਉਸ ਇਲਾਕੇ ਦੇ ਵਿੱਚ। ਪਾਤਸ਼ਾਹ ਅਸੀਂ ਕੇਸਰ ਕਿਆਰੀ ਦੇ ਵਿੱਚੋਂ ਆਪ ਸ਼ਹਿਦ ਚੁਆ ਕੇ ਲੈ ਕੇ ਆਂਦਾ ਹੈ, ਤੇ ਮਹਾਰਾਜ ਇਹਨੂੰ ਪ੍ਰਵਾਨ ਕਰੋ, ਥੋੜਾ ਜਿਹਾ ਛਕ ਲਓ। ਪਾਤਸ਼ਾਹ ਨੇ ਕਿਹਾ ਸਿੱਖਾਂ ਨੂੰ, ਭਾਈ ਇਹ ਸਾਡੇ ਛਕਣ ਦੇ ਲਾਇਕ ਨਹੀਂ ਆ। ਪਾਤਸ਼ਾਹ ਕਿਉਂ? ਤੁਹਾਡੇ ਛਕਣ ਦੇ ਲਾਇਕ ਕਿਉਂ ਨਹੀਂ? ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਸਿੱਖਾਂ ਨੂੰ ਕਹਿੰਦੇ ਵੀ ਕਪੜਾ ਹਟਾ ਕੇ ਦੇਖੋ, ਇਹਦੇ ਵਿੱਚੋਂ ਸਮੈਲ ਆ ਰਹੀ ਹੈ, ਗੰਦੀ ਬਦਬੂ ਆ ਰਹੀ ਹੈ। ਇੱਕ ਇਤਿਹਾਸਕਾਰ ਲਿਖਦਾ ਵੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ ਵੀ ਇਸ ਸ਼ਹਿਦ ਵਿੱਚ ਕੀੜੇ ਪਏ ਹੋਏ। ਸਿੱਖਾਂ ਨੇ ਜਦੋਂ ਇਹ ਗੱਲ ਸੁਣੀ ਵੀ ਸ਼ਹਿਦ ਵਿੱਚ ਕੀੜੇ ਪਏ ਹੋਏ ਐ, ਸ਼ਹਿਦ ਵਿੱਚੋਂ ਬਦਬੂ ਆ ਰਹੀ ਹੈ, ਉਹਨਾਂ ਛੇਵੇਂ ਪਾਤਸ਼ਾਹ ਨੂੰ ਕਿਹਾ, ਪਾਤਸ਼ਾਹ ਅਸੀਂ ਤੇ ਆਪ ਇਹ ਸ਼ਹਿਦ ਚੁਆ ਕੇ ਲਿਆਂਦਾ, ਅੱਖਾਂ ਦੇ ਸਾਹਮਣੇ ਚੋਇਆ ਸ਼ਹਿਦ ਨੂੰ, ਫਿਰ ਇਸ ਘੜੇ ਵਿੱਚ ਪਾਇਆ, ਬੜਾ ਪ੍ਰੇਮ ਪਿਆਰ ਦੇ ਨਾਲ ਅਸੀਂ ਲੈ ਕੇ ਆਏ ਹਾਂ। ਪਾਤਸ਼ਾਹ ਕਹਿੰਦੇ ਨਹੀਂ ਭਾਈ, ਸਾਡੇ ਛਕਣ ਦੇ ਲਾਇਕ ਨਹੀਂ। ਜਦੋਂ ਅਸੀਂ ਇਹ ਸ਼ਹਿਦ ਤੁਹਾਡੇ ਤੋਂ ਮੰਗਿਆ ਸੀ ਉਦੋਂ ਤੁਸੀਂ ਦਿੱਤਾ ਨਹੀਂ, ਉਦੋਂ ਅਸੀਂ ਜਿਹੋ ਜਿਹਾ ਵੀ ਤੁਹਾਡਾ ਸ਼ਹਿਦ ਸੀ, ਭਾਵੇਂ ਕੁਝ ਵੀ ਹੋਇਆ ਹੁੰਦਾ ਇਹਨੂੰ ਅਸੀਂ ਛਕ ਲੈਣਾ ਸੀ, ਭਾਵੇਂ ਚੰਗਾ ਸੀ ਤੇ ਭਾਵੇਂ ਮਾੜਾ ਸੀ, ਭਾਵੇਂ ਇਹਨੂੰ ਕੁਝ ਵੀ ਹੋਇਆ ਹੁੰਦਾ, ਭਾਵੇਂ ਕੀੜੇ ਪਏ ਹੁੰਦੇ, ਭਾਵੇਂ ਗੰਦੀ ਸਮੈਲ ਹੁੰਦੀ, ਖਰਾਬ ਹੁੰਦਾ ਸ਼ਾਇਦ, ਫੇਰ ਵੀ ਛਕ ਲੈਂਦੇ। ਜਦੋਂ ਅਸੀਂ ਮੰਗਿਆ ਸੀ ਜੇ ਉਦੋਂ ਦੇ ਦਿੰਦੇ। ਸਿੱਖਾਂ ਨੇ ਕਿਹਾ, ਮਹਾਰਾਜ ਕਦੋਂ ਮੰਗਿਆ ਸੀ ਸ਼ਹਿਦ ਤੁਸੀਂ? ਪਾਤਸ਼ਾਹ ਕਹਿੰਦੇ ਮੰਗਿਆ ਸੀ ਰਸਤੇ ਵਿੱਚ ਮੈਂ ਤੁਹਾਡੇ ਤੋਂ ਚਾਰ ਪੰਜ ਵਾਰ ਸ਼ਹਿਦ ਮੰਗਿਆ, ਤੁਸੀਂ ਮੈਨੂੰ ਸ਼ਹਿਦ ਨਹੀਂ ਦਿੱਤਾ। ਪਾਤਸ਼ਾਹ ਰਸਤੇ ਵਿੱਚ ਤੁਸੀਂ ਤੇ ਸਾਡੇ ਨਾਲ ਹੈ ਨਹੀਂ ਸੀ। ਪਾਤਸ਼ਾਹ ਦੇ ਸਾਨੂੰ ਸਾਹ ਨਹੀਂ ਆ ਰਿਹਾ ਸੀ, ਖੰਘ ਸਾਨੂੰ ਆ ਰਹੀ ਸੀ, ਅਸੀਂ ਤੁਹਾਡੇ ਤੋਂ ਸ਼ਹਿਦ ਮੰਗਿਆ ਵੀ ਸਾਨੂੰ ਸਾਹ ਸੌਖਾ ਆਉਣ ਲੱਗ ਜੇ, ਪਰ ਤੁਸੀਂ ਸਾਨੂੰ ਸ਼ਹਿਦ ਨਹੀਂ ਦਿੱਤਾ। ਉਹ ਸਿੱਖ ਸਮਝ ਗਏ। ਉਹਨਾਂ ਕਿਹਾ, ਪਾਤਸ਼ਾਹ ਸਾਡੇ ਤੋਂ ਸ਼ਹਿਦ ਤੇ ਭਾਈ ਕੱਟੂ ਜੀ ਮੰਗਦੇ ਸੀ, ਜਿਨ੍ਹਾਂ ਦੇ ਤਨ ਉੱਤੇ ਪਾਟੇ ਜੇ ਕੱਪੜੇ ਸੀ। ਅਸੀਂ ਦਰਸ਼ਨ ਕਰਨ ਆ ਰਹੇ ਸੀ, ਰਸਤੇ ਵਿੱਚ ਉਹ ਸਾਨੂੰ ਮਿਲ ਗਏ ਤੇ ਉਹ ਵੀ ਤੁਹਾਡੇ ਦਰਸ਼ਨ ਕਰਨ ਵਾਸਤੇ ਤੁਰ ਪਏ। ਰਸਤੇ ਵਿੱਚ ਸਾਡੇ ਤੋਂ ਉਹਨਾਂ ਨੇ ਸ਼ਹਿਦ ਮੰਗਿਆ ਪਰ ਤੁਸੀਂ ਨਹੀਂ ਮੰਗਿਆ। ਪਾਤਸ਼ਾਹ ਕਹਿੰਦੇ ਉਹਨਾਂ ਦੇ ਵਿੱਚ ਵੀ, ਭਾਈ ਕੱਟੂ ਦੇ ਵਿੱਚ ਵੀ ਤਾਂ ਮੈਂ ਹੀ ਬੈਠਾ ਸੀ। ਆਖੋ ਸਤਨਾਮ ਸ਼੍ਰੀ, ਅਸੀਂ ਬੈਠੇ ਸੀ। ਇਹ ਸ਼ਹਿਦ ਤੁਹਾਡਾ ਪ੍ਰਵਾਨ ਨਹੀਂ, ਜਦੋਂ ਮੰਗਿਆ ਸੀ ਉਦੋਂ ਦਿੱਤਾ ਨਹੀਂ ਤੇ ਹੁਣ ਭਾਈ ਅਸੀਂ ਸ਼ਹਿਦ ਨਹੀਂ ਪ੍ਰਵਾਨ ਕਰਨਾ। ਇੱਧਰ ਭਾਈ ਕੱਟੂ ਜੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ 'ਤੇ ਬੇਨਤੀ ਕਰੀ ਜਾਂਦੇ, ਪਾਤਸ਼ਾਹ ਕਰਮਾਂ ਵਿੱਚ ਤੁਹਾਡੇ ਦਰਸ਼ਨ ਕਰਨਾ, ਤੁਹਾਨੂੰ ਦੇਖਣਾ ਮੇਰੇ ਕਰਮਾਂ ਦੇ ਵਿੱਚ ਨਹੀਂ ਸੀ। ਚਲੋ ਪਾਤਸ਼ਾਹ ਤੁਹਾਡੀ ਸੰਗਤ ਦੇ ਦੀਦਾਰ ਹੋ ਗਏ, ਇੰਨਾ ਹੀ ਬਹੁਤ ਹੈ। ਸੰਗਤ ਵਿੱਚ ਹੀ ਤੇ ਤੂੰ ਵਸਦਾ ਹੈ, ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਸੰਗਤ ਵਿੱਚ ਪ੍ਰਮਾਤਮਾ ਹੁੰਦਾ ਹੈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਬੜੇ ਪਿਆਰ ਦੇ ਨਾਲ ਮੁਸਕਰਾਏ। ਇਧਰ ਭਾਈ ਕੱਟੂ ਜੀ ਦੀ ਖਾਂਸੀ ਰੁਕ ਗਈ, ਦਮੇ ਦੀ ਸ਼ਿਕਾਇਤ ਸੀ ਉਹ ਠੀਕ ਹੋ ਗਈ। ਉਹਦਾ ਸਰੀਰ ਨੌ ਬਰ ਨੌ ਹੋ ਗਿਆ। ਜਿਹਨੂੰ ਪੰਜਵੇਂ ਗੁਰਦੇਵ ਗੁਰੂ ਅਰਜਨ ਦੇਵ ਸਾਹਿਬ ਬਾਪੂ ਜੀ ਕਹਿੰਦੇ, ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸਮਾਲੀ। ਉਹ ਪ੍ਰਮਾਤਮਾ ਆਪਣੇ ਸੇਵਕ ਨੂੰ ਔਖਾ ਸਮਾਂ, ਦੁੱਖ ਦੇਣ ਵਾਲਾ ਸਮਾਂ ਤੇ ਦੁੱਖ ਆਉਣ ਵਾਲਾ ਸਮਾਂ ਕਦੇ ਨਹੀਂ ਦੇਖਣ ਦਿੰਦਾ। ਉਹਦਾ ਸੁਭਾਅ ਹੀ ਐਸਾ ਉਸ ਅਕਾਲ ਪੁਰਖ ਪ੍ਰਮਾਤਮਾ ਦਾ, ਉਹ ਨਿਮਰਤਾ ਦਾ ਦਾਤਾ ਹੈ। ਉਹ ਹਮੇਸ਼ਾ ਮੁੱਢ ਕਦੀਮਾਂ ਦੇ ਪਿਆਰ ਨੂੰ, ਸੁਭਾਅ ਨੂੰ ਹਮੇਸ਼ਾ ਚੇਤੇ ਰੱਖਦਾ ਹੈ। ਆਪਣੇ ਸੇਵਕ ਦੀ ਹੱਥ ਦੇ ਕੇ ਗੁਰੂ ਰਾਖੀ ਕਰਦਾ ਹੈ, ਹੱਥ ਦੇ ਕੇ ਰਾਖੀ ਕਰਦਾ ਆਪਣੇ ਸੇਵਕ ਦੀ। ਹਾਂ, ਕਈ ਵਾਰੀ ਪਰਖ ਜ਼ਰੂਰ ਹੋ ਜਾਂਦੀ ਹੈ ਵੀ ਸੇਵਕ ਕਿੱਥੇ ਜੇ ਖੜਾ ਹੈ, ਕਿੱਥੋਂ ਕੁ ਤੱਕ ਇਹ ਤੁਰਦਾ ਹੈ। ਜਦੋਂ ਸਿੱਖ ਕਹਿੰਦਾ ਵੀ ਤੇਰਾ ਭਾਣਾ ਮੀਠਾ ਲਾਗੈ, ਪਾਤਸ਼ਾਹ ਜਿੱਥੇ ਤੂੰ ਰੱਖਦਾ ਹੈ ਬਸ ਠੀਕ ਹੈ, ਇਹ ਵੀ ਤੇਰੀ ਰਜ਼ਾ, ਇਹ ਤੇਰਾ ਭਾਣਾ ਹੈ, ਜਿੱਥੇ ਤੂੰ ਰੱਖੇ ਮੈਂ ਰਹਿ ਲੈਣਾ।
ਪਾਤਸ਼ਾਹ ਤੇਰੀ ਸ਼ਰਨ ਵਿੱਚ ਆਏ ਆਂ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਹੁਣ ਤੇ ਤੇਰੀ ਗੋਦ ਵਿੱਚ ਆ ਗਏ ਆ, ਭਾਵੇਂ ਰੱਖ ਲੈ ਭਾਵੇਂ ਮਾਰ ਲੈ, ਤੇਰੀ ਮਰਜ਼ੀ ਹੈ। ਜਦੋਂ ਮਨੁੱਖ ਦੀ ਆਹ ਬਿਰਤੀ ਬਣ ਗਈ ਨਾ, ਗੁਰੂ ਬਖਸ਼ਿਸ਼ ਕਰ ਦਿੰਦਾ ਹੈ। ਸਾਡੇ ਘਰਾਂ ਦੇ ਵਿੱਚ ਵੀ ਕਈ ਵਾਰੀ ਕੋਈ ਗਰੀਬ ਗੁਰਬਾ ਸਾਡੇ ਘਰ ਗੁਰੂ ਪਹੁੰਚੇ ਹੋਣ, ਗੁਰੂ ਗ੍ਰੰਥ ਸਾਹਿਬ ਮਹਾਰਾਜ ਆਏ ਹੋਣ, ਕਿਸੇ ਦੇ ਘਰ ਭੋਗ ਹੋਵੇ ਨਾ, ਪ੍ਰਸ਼ਾਦਾ ਚੱਲੀ ਜਾਂਦਾ ਹੁੰਦਾ ਹੈ, ਸੰਗਤ ਨੂੰ ਵਰਤਾਇਆ ਜਾ ਰਿਹਾ ਹੁੰਦਾ, ਕੋਈ ਮੰਗਤਾ ਆ ਜੇ, ਅਸੀਂ ਉਹਨੂੰ ਬੂਹੇ 'ਚ ਬਹਾ ਦਿੰਦੇ ਹਾਂ ਵੀ ਪਹਿਲਾਂ ਸਾਡੇ ਰਿਸ਼ਤੇਦਾਰ, ਸਾਡੇ ਨਗਰ ਦੀ ਸੰਗਤ ਪੰਚਾਇਤ ਨੂੰ ਛਕ ਲੈਣ ਦਿਓ, ਫਿਰ ਤੁਹਾਨੂੰ ਛਕਾਉਣੇ ਆ। ਪਤਾ ਨਹੀਂ ਉਹ ਪ੍ਰਮਾਤਮਾ ਕਿਹੜੇ ਰੂਪ ਦੇ ਵਿੱਚ, ਕਿਹਦੇ ਵਿੱਚ ਦੀ ਸਾਡੇ ਘਰ ਆ ਜਾਣ, ਸਾਡੇ ਤੋਂ ਮੰਗ ਲੈਣ। ਅਸੀਂ ਰੱਬ ਦੇ ਬਣਾਏ ਹੋਏ ਬੰਦੇ ਨੂੰ ਬੂਹੇ 'ਚ ਬਹਾ ਕੇ ਨਾ ਉਹਨੂੰ ਅੱਡ ਥਾਲ ਦੇ ਕੇ, ਵੱਖਰਾ ਭਾਂਡਾ ਦੇ ਕੇ ਉਹਦਾ ਨਿਰਾਦਰ ਕਰੀਦਾ ਹੈ। ਕਿਸੇ ਗਰੀਬ ਦਾ ਨਿਰਾਦਰ ਕੀਤਾ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਿਰਾਦਰ ਹੋ ਜਾਂਦਾ। ਕੋ ਸਤਨਾਮ ਸ਼੍ਰੀ। ਇਸ ਲਈ ਸਤਿਕਾਰ ਸਾਰਿਆਂ ਦਾ ਹੁੰਦਾ ਹੈ। ਤਾਂ ਹੀ ਤੇ ਪਾਤਸ਼ਾਹ ਕਹਿੰਦੇ ਸਿੱਖ ਉਹ ਜਿਹਦੇ ਵਿੱਚ ਨਿਮਰਤਾ ਹੈ, ਸਿੱਖ ਉਹ ਜਿਹਦੇ ਵਿੱਚ ਪ੍ਰੇਮ ਹੈ, ਸਿੱਖ ਉਹ ਜਿਹਦੇ ਵਿੱਚ ਇਨਸਾਨੀਅਤ ਦਾ ਧਰਮ ਹੈ, ਉਹ ਅਸਲ ਸਿੱਖ ਆ ਤੇ ਉਹੀ ਗੁਰੂ ਦਾ ਸਿੱਖ।